ਹਾਂਜੀ, ਜਿੱਦਾਂ ਕਿ ਆਪਾਂ ਦੇਖਦੇ ਹਾਂ ਕਿ ਇਸ ਵਿੱਚ ਲਾਡਲੀਆਂ ਦੇ ਵਿੱਚ ਜਿਹੜਾ ਗੁਰਪ੍ਰੀਤ ਹੁੰਦਾ ਹੈ, ਉਹ ਡਾਕਟਰ ਦੇ ਕੋਲ ਜਾਂਦਾ ਹੈ ਅਬੋਰਸ਼ਨ ਕਰਾਉਣ ਦੇ ਲਈ ਤੇ ਉੱਥੇ ਜਦੋਂ ਜਾਂਦਾ ਹੈ ਤੇ ਉਸ ਦੇ ਨਾਲ ਕਾਫੀ ਜ਼ਿਆਦਾ ਬਹਿਸ ਕਰਦਾ ਹੈ ਕਿ ਮੇਰੇ ਘਰ ਪਹਿਲਾਂ ਵੀ ਦੋ ਕੁੜੀਆਂ ਹਨ ਤੇ ਮੇਰੇ ਘਰ ਹੁਣ ਵੀ ਦੋ ਬੱਚੇ ਹੋਣ ਵਾਲੇ ਹਨ ਤੇ ਇਸ ਕਰਕੇ ਮੈਨੂੰ ਜੇ ਤਾਂ ਚੈੱਕਅਪ ਕਰਾਉਣਾ ਹੈ ਤੇ ਚੈੱਕਅਪ ਕਰ ਦਿਓ। ਤੇ ਪਰ ਡਾਕਟਰ ਨਹੀਂ ਮੰਨਦਾ। ਉਹ ਕਹਿੰਦਾ ਹੈ ਕਿ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਧੀ ਪੁੱਤਰ ਇੱਕ ਦੂਜੇ ਦੇ ਬਿਲਕੁਲ ਬਰਾਬਰ ਹਨ ਤੇ ਇਹੋ ਜਿਹਾ ਕੰਮ ਮੈਂ ਬਿਲਕੁਲ ਨਹੀਂ ਕਰਦਾ, ਕਿਉਂਕਿ ਇਹੋ ਜਿਹੇ ਕੰਮ 'ਤੇ ਸਖਤ ਕਾਰਵਾਈ ਕਰਦੀ ਹੈ ਸਰਕਾਰ। ਇਸੇ ਤਰ੍ਹਾਂ ਗੁਰਪ੍ਰੀਤ ਨੂੰ ਹੋਰ ਵੀ ਬਹੁਤ ਜ਼ਿਆਦਾ ਕੁਝ ਕਿਹਾ ਜਾਂਦਾ ਹੈ ਤੇ ਗੁਰਪ੍ਰੀਤ ਨੂੰ ਫਿਰ ਵੀ ਸਮਝ ਨਹੀਂ ਆਉਂਦੀ। ਫਿਰ ਉਹ ਕਹਿੰਦਾ ਹੈ ਕਿ ਮੈਨੂੰ ਇਸ ਦੇ ਪੇਟ ਤੋਂ ਲੱਗਦਾ ਨਹੀਂ ਕਿ ਇਸ ਦੇ ਪੇਟ ਵਿੱਚ ਦੋ ਬੱਚੇ ਹਨ, ਇਸ ਕਰਕੇ ਮੈਨੂੰ ਟੈਸਟ ਕਰਨੇ ਪੈਣਗੇ। ਤੇ ਉਹ ਟੈਸਟ ਕਰਨ ਦੀ ਗੁਰਪ੍ਰੀਤ ਦੇ ਦਿੰਦਾ ਹੈ ਇਜਾਜ਼ਤ। ਜਦੋਂ ਉਹ ਦੇਖਦਾ ਹੈ ਤੇ ਉਹਨਾਂ ਨੂੰ ਦੱਸਦਾ ਹੈ ਕਿ ਇਸ ਦੇ ਪੇਟ ਵਿੱਚ ਤਿੰਨ ਬੱਚੇ ਹਨ। ਇਹ ਗੱਲ ਸੁਣ ਕੇ ਗੁਰਪ੍ਰੀਤ ਤੇ ਰੋਜੀ ਦੋਵੇਂ ਹੀ ਬਹੁਤ ਜ਼ਿਆਦਾ ਸ਼ੌਕ ਹੋ ਜਾਂਦੇ ਹਨ ਤੇ ਫਿਰ ਗੁਰਪ੍ਰੀਤ ਹੋਰ ਵੀ ਜ਼ਿਆਦਾ ਮਿੰਨਤਾਂ ਕਰਨ ਲੱਗ ਜਾਂਦਾ ਹੈ ਡਾਕਟਰ ਦੀਆਂ, ਪਰ ਡਾਕਟਰ ਨਹੀਂ ਮੰਨਦਾ ਤੇ ਫਿਰ ਉਹ ਵਾਪਸ ਘਰ ਵੱਲ ਤੁਰ ਪੈਂਦੇ ਹਨ। ਇੱਧਰ ਆਪਾਂ ਮਿੰਦਾ ਦੇਖਦੇ ਹਾਂ ਕਿ ਆਪਣੀ ਭੈਣ ਦੇ ਘਰ ਜਾਂਦਾ ਹੈ ਤੇ ਉਸਦੀ ਵਾਈਫ ਉਸ ਨੂੰ ਰੋਕਦੀ ਹੈ ਤੇ ਕਹਿੰਦੀ ਹੈ ਕਿ ਤੂੰ ਇੱਕ ਵਾਰੀ ਸੋਚ ਲਾ ਕਿ ਸਹੀ ਕਰ ਰਹੇ ਹੋ। ਫਿਰ ਇਸ ਤਰ੍ਹਾਂ ਕਰਕੇ ਉਹ ਭੈਣ ਦਾ ਘਰ ਦਾ ਦਰਵਾਜ਼ਾ ਖੜਕਾਉਂਦੇ ਹਨ ਤੇ ਉਹਨਾਂ ਦੀ ਭੈਣ ਆਉਂਦੀ ਹੈ ਤੇ ਜਿਹੜੀ ਕਿ ਦੇਖ ਕੇ ਹੀ ਹਿਲ ਹਿਲਾਉਣ ਲੱਗ ਜਾਂਦੀ ਹੈ, ਕਿ ਡਰ ਜਾਂਦੀ ਹੈ, ਦੇਖ ਕੇ ਸ਼ੌਕ ਹੋ ਜਾਂਦੀ ਹੈ ਕਿ ਇਹ ਕਿੱਦਾਂ ਆ ਗਏ। ਤੇ ਫਿਰ ਉਹ ਤੇਲ ਚੋ ਕੇ ਉਹਨਾਂ ਦਾ ਸਵਾਗਤ ਕਰਦੇ ਹਨ ਘਰ ਵਿੱਚ ਤੇ ਉਸ ਦਾ ਭਾਈਆ ਉਸ ਨੂੰ ਕਹਿੰਦਾ ਹੈ ਕਿ ਹੁਣ ਕੀ ਲੈਣ ਆਇਆ ਹੈ? ਤੇ ਫਿਰ ਉਹ ਕਹਿੰਦਾ ਹੈ ਕਿ ਮੈਨੂੰ ਮਾਫ ਕਰ ਦਿਓ। ਉਸ ਟਾਈਮ ਗੁਰਪ੍ਰੀਤ ਤੇ ਇਹਨਾਂ ਦੇ ਵਿੱਚ ਜੋ ਵੀ ਹੋਇਆ ਸੀ, ਉਹ ਕਹਿੰਦਾ ਵਿੱਚੇ ਓਨਾ ਹੀ ਕਸੂਰਵਾਰ ਤੂੰ ਹੈ, ਕਿਉਂਕਿ ਤੂੰ ਵੀ ਤਾਂ ਉੱਥੇ ਹੀ ਸੈ। ਇਸ ਕਰਕੇ ਇਸ ਇਹਨਾਂ ਵਿੱਚ ਕਾਫੀ ਬੋਲਬਾਲਾ ਹੁੰਦਾ ਹੈ ਤੇ ਪਰ ਮਿੰਦਾ ਹੱਥ ਜੋੜ ਕੇ ਆਪਦੇ ਭਾਈਏ ਅੱਗੇ ਖੜ੍ਹਾ ਹੋ ਜਾਂਦਾ ਹੈ ਤੇ ਕਹਿੰਦਾ ਹੈ ਕਿ ਮੈਨੂੰ ਮਾਫ ਕਰ ਦਿਓ। ਫਿਰ ਇੱਥੇ ਉਹਨਾਂ ਦਾ ਭਾਈਆ ਚੁੱਪ ਕਰ ਜਾਂਦਾ ਹੈ ਤੇ ਫਿਰ ਉਸ ਦੀ ਭੂਆ ਆਪਣੀ ਭਤੀਜੀ ਨੂੰ ਚੁੱਕਦੀ ਹੈ ਤੇ ਕਹਿੰਦੀ ਹੈ ਕਿ ਬਹੁਤ ਬਹੁਤ ਵਧਾਈਆਂ ਹੋਣ। ਤੇ ਫਿਰ ਕਹਿੰਦੀ ਹੈ ਕਿ ਭਾਬੀ, ਤੈਨੂੰ ਤਾਂ ਡਾਕਟਰ ਨੇ ਕਿਹਾ ਸੀ ਕਿ ਤੂੰ ਮਾਂ ਨਹੀਂ ਬਣ ਸਕਦੀ ਤੇ ਫਿਰ ਇਹ ਕਿੱਦਾਂ? ਫਿਰ ਉਹ ਦੱਸਦੀ ਹੈ ਕਿ ਇਹ ਰੋਜੀ ਦੀ ਧੀ ਹੈ ਤੇ ਜਿਹੜੀ ਕਿ ਅਸੀਂ ਗੋਦ ਪਵਾਈ ਹੈ। ਤੇ ਉਹਨਾਂ ਦਾ ਜਵਾਈ ਕਹਿੰਦਾ ਹੈ ਕਿ ਇਸ ਦਾ ਪਿਓ ਕਿੱਡਾ, ਤੇਰਾ ਭਰਾ ਕਿੱਡਾ ਗਲਤ ਬੰਦਾ ਹੈ, ਜਿਸ ਨੇ ਆਪਣੇ ਧੀਆਂ ਪੁੱਤਰਾਂ ਨੂੰ ਵੀ ਦੁਸ਼ਮਣ ਮੰਨਿਆ ਹੋਇਆ ਹੈ, ਉਹ ਕਿਸੇ ਦਾ ਵੀ ਸਕਾ ਨਹੀਂ ਹੋ ਸਕਦਾ। ਇਸ ਤਰ੍ਹਾਂ ਕਰਕੇ ਗੱਲਾਂ ਕਰਦਾ ਹੈ ਤੇ ਫਿਰ ਉਹ ਹੱਥ ਜੋੜ ਕੇ ਕਹਿੰਦਾ ਹੈ ਕਿ ਅਸੀਂ ਲੋਹੜੀ ਦਾ ਜਸ਼ਨ ਮਨਾਉਣਾ ਹੈ, ਮੈਂ ਆਪਣੀ ਧੀ ਮਿੰਦੋ ਦਾ, ਤੇ ਤੁਸੀਂ ਜ਼ਰੂਰ ਆਇਆ ਜੇ। ਤੇ ਨਾਲੇ ਦੱਸਦਾ ਹੈ ਕਿ ਜਦੋਂ ਦੀ ਇਹ ਆਈ ਹੋਈ ਹੈ ਤੇ ਉਸ ਟਾਈਮ ਤੋਂ ਮੇਰੇ ਵਿੱਚ ਹਿੰਮਤ ਸਾਰਾ ਕੁਛ ਆ ਗਿਆ ਹੈ। ਤੇ ਨਾਲੇ ਆਪਣੀ ਭੈਣ ਨੂੰ ਦੱਸਦਾ ਹੈ ਕਿ ਅਸੀਂ ਸਾਰੇ ਭਰਾ ਅਲੱਗ ਹੋ ਗਏ ਹਾਂ। ਤੇ ਉਸ ਦੀ ਭੈਣ ਕਹਿੰਦੀ ਹੈ ਕਿ ਮਾਂ ਦਾ ਤਾਂ ਮਰਨ ਹੋ ਗਿਆ ਹੋਏਗਾ। ਉਹ ਕਹਿੰਦਾ ਹੈ, ਹਾਂ, ਹੋ ਗਿਆ ਹੈ। ਫਿਰ ਉਹ ਕਹਿੰਦੀ ਹੈ ਕਿ ਤੂੰ ਜ਼ਰੂਰ ਆਉਣਾ ਹੈ। ਤੇ ਪਰ ਜਦੋਂ ਉਹ ਆਪਣੇ ਘਰ ਵਾਲੇ ਨੂੰ ਪੁੱਛਦੀ ਹੈ ਤੇ ਘਰ ਵਾਲਾ ਕਹਿੰਦਾ ਹੈ ਨਹੀਂ, ਤੇ ਉੱਥੇ ਹੀ ਉਹ ਰੋ ਰਹੀ ਹੁੰਦੀ ਹੈ। ਇੱਧਰ ਮੰਨੂ ਆਪਣੀਆਂ ਗੁੱਡੇ ਗੁੱਡੀਆਂ ਨਾਲ ਖੇਡ ਰਹੀ ਹੁੰਦੀ ਹੈ ਤੇ ਗੱਲਾਂ ਕਰ ਰਹੀ ਹੁੰਦੀ ਹੈ। ਉਹ ਸੁਪਨਿਆਂ ਬਾਰੇ ਹੁਣ ਗੁੱਡੇ ਗੁੱਡੀਆਂ ਨਾਲ ਗੱਲ ਕਰਦੀ ਹੈ, ਘਰਦਿਆਂ ਦੇ ਨਾਲ ਨਹੀਂ। ਇੱਧਰ ਉੱਧਰ ਫਿਰ ਉਹ ਆਪਣੀ ਮਾਂ ਦੇ ਨਾਲ ਰੱਜੋ ਬੈਠੀ ਗੱਲਾਂ ਕਰ ਰਹੀ ਹੁੰਦੀ ਹੈ ਤੇ ਉਹਨਾਂ ਦੀ ਗੁਆਂਢਣ ਬਾਹਰ ਆ ਕੇ ਮੰਨੂ ਨਾਲ ਗੱਲਾਂ ਕਰ ਰਹੀ ਹੁੰਦੀ ਹੈ। ਉਸ ਦੀ ਮਾਂ ਕਹਿੰਦੀ ਹੈ, ਬਾਹਰ ਜਾ ਕੇ ਦੇਖ ਕੌਣ ਹੈ। ਤੇ ਜਦੋਂ ਆਣ ਕੇ ਦੇਖਦੀ ਹੈ ਤੇ ਉਸ ਦੀ ਗੁਆਂਢਣ ਕੋਮਲ ਹੁੰਦੀ ਹੈ ਤੇ ਉਹ ਕਹਿੰਦੀ ਹੈ ਕਿ ਤੇਰੀ ਇਹ ਮੰਨੂ ਗੁੱਡੇ ਗੁੱਡੀਆਂ ਨਾਲ ਗੱਲਾਂ ਕਰ ਰਹੀ ਹੈ। ਉਹ ਕਹਿੰਦੀ, ਚੱਲ ਕੋਈ ਨਹੀਂ, ਜਵਾਕ ਤਾਂ ਗੁੱਡੇ ਗੁੱਡੀਆਂ ਨਾਲ ਹੀ ਖੇਡਦੇ ਹੁੰਦੇ ਨੇ। ਇਸ ਤਰ੍ਹਾਂ ਕਰਕੇ ਉਹ ਗੱਲਾਂ ਕਰ ਰਹੀ ਹੁੰਦੀ ਹੈ ਤੇ ਫਿਰ ਉਹ ਕਹਿੰਦੀ ਹੈ ਕਿ ਸਾਡੇ ਘਰੇ ਚੀਨੀ ਖਤਮ ਹੋ ਗਈ ਹੈ, ਤੂੰ ਮੈਨੂੰ ਚੀਨੀ ਦੇ ਦੇ। ਉਹ ਕਹਿੰਦੀ ਹੈ, ਠੀਕ ਹੈ। ਉਹ ਲਿਆਉਣ ਚਲੀ ਜਾਂਦੀ ਤੇ ਉਸਦੀ ਮਾਂ ਮੰਨੂ ਨੂੰ ਚੁੱਕਣ ਆ ਜਾਂਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਤੁਸੀਂ ਮੈਨੂੰ ਪਛਾਣਿਆ? ਉਸਦੀ ਮਾਂ ਕਹਿੰਦੀ ਹੈ ਕਿ ਹਾਂ, ਮੈਂ ਤੈਨੂੰ ਪਛਾਣਿਆ ਕਿ ਤੂੰ ਇਸ ਦੀ ਗੁਆਂਢਣ ਹੈ, ਜੋ ਕਿ ਬਹੁਤ ਹੀ ਚੰਗੀ। ਇੱਥੇ ਹੀ ਫਿਰ ਉਹ ਆ ਜਾਂਦੀ ਹੈ ਚੀਨੀ ਦੇਣ ਤੇ ਉਹ ਉਸ ਨੂੰ ਮੰਨੂ ਬਾਰੇ ਕਹਿਣ ਲੱਗ ਪੈਂਦੀ ਹੈ ਰੱਜੋ ਨੂੰ ਕਿ ਤੇਰੀ ਭਣੇਵੀਂ ਇੱਥੇ ਹੀ ਰਹਿੰਦੀ ਹੈ, ਕਦੇ ਆਪ ਆ ਜਾਂਦੀ ਹੈ, ਕਦੇ ਨਾਨਾ ਨਾਨੀ ਨੂੰ ਨਾਲ ਲੈ ਕੇ ਆਉਂਦੀ ਹੈ, ਕੀ ਗੱਲ ਹੈ, ਇਸ ਦੇ ਮਾਂ ਪਿਓ ਇਸ ਨੂੰ ਘਰ ਵਿੱਚ ਨਹੀਂ ਰੱਖਦੇ? ਇੱਥੇ ਹੀ ਰੱਜੋ ਨੂੰ ਬਹੁਤ ਗੁੱਸਾ ਆਉਂਦਾ ਹੈ ਤੇ ਉਹ ਕਹਿੰਦੀ ਹੈ ਕਿ ਤੈਨੂੰ ਕੀ ਲੱਗੇ, ਮੇਰੀ ਮੰਨੂ ਭਾਵੇਂ ਘਰ ਵਿੱਚ ਰਵੇ ਜਾਂ ਬਾਹਰ, ਤੇਰਾ ਕੀ ਲੈਣਾ ਦੇਣਾ ਹੈ? ਸਾਡੇ ਘਰ ਵੱਲ ਇੰਨੀ ਨਿਗਾਹ ਨਾ ਰੱਖਿਆ ਕਰ ਤੇ ਆਹ ਚੀਨੀ ਵਗੈਰਾ ਮੈਨੂੰ ਨਹੀਂ ਚਾਹੀਦੀ ਤੇ ਨਾ ਹੀ ਅੱਜ ਤੋਂ ਬਾਅਦ ਤੂੰ ਸਾਡੇ ਘਰ ਆਵੀਂ। ਫਿਰ ਇੱਥੇ ਹੀ ਉਸਦੀ ਮਾਂ ਆ ਜਾਂਦੀ ਹੈ। ਦੋਨਾਂ ਵਿੱਚ ਬਹੁਤ ਬਹਿਸ ਹੋ ਜਾਂਦੀ ਹੈ ਤੇ ਮਾਂ ਰੱਜੋ ਨੂੰ ਲੈ ਜਾਂਦੀ ਹੈ ਤੇ ਕਹਿੰਦੀ ਹੈ ਕਿ ਤੇਰੀ ਸਿਹਤ ਲਈ ਇੰਨਾ ਗੁੱਸਾ ਕਰਨਾ ਠੀਕ ਨਹੀਂ ਹੈ, ਤੇਰਾ ਬੀਪੀ ਵੱਧ ਜਾਵੇਗਾ ਤੇ ਗੁਆਂਢੀ ਤਾਂ ਹੁੰਦੇ ਹੀ ਇਹੋ ਜਿਹੇ ਨੇ, ਗੁਆਂਢੀਆਂ ਦੀ ਸੁੱਖ ਦੁੱਖ 'ਤੇ ਲੋੜ ਪੈ ਸਕਦੀ ਹੈ, ਲੜ ਕੇ ਨਹੀਂ ਰਹਿਣਾ ਚਾਹੀਦਾ। ਤੇ ਉਹ ਕਹਿੰਦੀ ਹੈ ਕਿ ਮਾੜੇ ਗੁਆਂਢੀ ਬਹੁਤ ਮਾੜੇ ਹੁੰਦੇ ਹਨ। ਫਿਰ ਉਸਦਾ ਬਾਪ ਵੀ ਕਹਿੰਦਾ ਹੈ ਕਿ ਹਾਂ, ਮਾੜੇ ਗੁਆਂਢੀਆਂ ਵਰਗਾ ਵੀ ਕੋਈ ਨਹੀਂ ਹੋ ਸਕਦਾ, ਆਪਣੀ ਮਾੜੀ ਗੁਆਂਢਣ ਕਰਕੇ ਹੀ ਆਪਾਂ ਇੱਥੇ ਆਏ ਹਾਂ। ਇਸ ਤਰ੍ਹਾਂ ਕਰਕੇ ਇਹਨਾਂ ਦੇ ਵਿੱਚ ਵਾਹਵਾ ਗੱਲਾਂ ਹੋ ਰਹੀਆਂ ਹੁੰਦੀਆਂ ਨੇ। ਦੂਸਰੇ ਪਾਸੇ ਰੋਜੀ ਤੇ ਗੁਰਪ੍ਰੀਤ ਘਰ ਆਉਂਦੇ ਹਨ ਤੇ ਘਰੇ ਆਉਂਦਿਆਂ ਹੀ ਅਮਰ ਨੂੰ ਆਵਾਜ਼ਾਂ ਮਾਰਦਾ ਹੈ ਉੱਚੀ ਉੱਚੀ ਤੇ ਅਮਰ ਬਾਹਰ ਆਉਂਦਾ ਹੈ ਤੇ ਬਲਜੀਤ ਵੀ, ਤੇ ਬਲਜੀਤ ਨੂੰ ਕਹਿੰਦਾ ਹੈ ਕਿ ਤੂੰ ਸਾਨੂੰ ਐਡਾ ਵੱਡਾ ਝੂਠ ਕਿਉਂ ਮਾਰਿਆ ਕਿ ਹਾਂ ਦੋ ਬੱਚੇ ਨੇ, ਤੂੰ ਸਾਨੂੰ ਸੱਚ ਕਿਉਂ ਨਹੀਂ ਦੱਸਿਆ ਕਿ ਤਿੰਨ ਬੱਚੇ ਨੇ? ਇਹ ਸੁਣ ਕੇ ਉਹ ਸ਼ੌਕ ਹੋ ਜਾਂਦੀ ਹੈ ਤੇ ਬਲਜੀਤ ਕਹਿੰਦੀ ਹੈ ਕਿ ਮੈਨੂੰ ਗੁਰੂ ਮਹਾਰਾਜ ਦੀ ਸਹੁੰ ਲੱਗੇ, ਮੈਨੂੰ ਨਹੀਂ ਉਸਨੇ ਦੱਸਿਆ, ਉਸਨੇ ਦੋ ਹੀ ਦੱਸਿਆ ਜਾਂ ਖਰੇ ਉਸਨੂੰ ਵੀ ਪਤਾ ਹੀ ਦੋ ਲੱਗਿਆ ਦਾ। ਫਿਰ ਅਮਰ ਗੱਲ ਕਰਦਾ ਹੈ ਕਿ ਸਭ ਕੁਛ ਝੂਠ ਨਿਕਲਿਆ ਹੈ ਤੇ ਕੀ ਪਤਾ ਇਹ ਵੀ ਝੂਠ ਹੋਵੇ ਕਿ ਤੁਹਾਡੇ ਰੋਜੀ ਦੇ ਪੇਟ ਵਿੱਚ ਦੋ ਕੁੜੀਆਂ ਨਹੀਂ, ਤਿੰਨ ਮੁੰਡੇ ਹੀ ਹੋਣ ਜਾਂ ਦੋ ਕੁੜੀਆਂ ਤੇ ਇੱਕ ਮੁੰਡਾ ਹੋਵੇ। ਤੂੰ ਇਹਨਾਂ ਗੱਲਾਂ ਦੀ ਟੈਨਸ਼ਨ ਨਾ ਲੈ, ਸਭ ਕੁਝ ਚੰਗਾ ਹੋਵੇਗਾ। ਜਦੋਂ ਸਭ ਕੁਛ ਝੂਠ ਨਿਕਲਿਆ ਹੈ ਤੇ ਇਹ ਵੀ ਝੂਠ ਹੀ ਹੋਵੇਗਾ ਤੇ ਤੁਹਾਡੇ ਘਰ ਮੁੰਡਾ ਜ਼ਰੂਰ ਹੋਏਗਾ। ਇਹ ਸੁਣ ਕੇ ਗੁਰਪ੍ਰੀਤ ਦੇ ਚਿਹਰੇ 'ਤੇ ਰੌਣਕ ਆ ਜਾਂਦੀ ਹੈ।